ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਤੇ ਅਸੀਂ ਆਏ ਹੋਏ ਸੀ ਸਿਮਲੇ, ਤੇ ਥੋੜਾ ਜਿਹਾ ਅਮਲੀ ਨੂੰ ਠੰਡ ਮਾਰ ਜਾਂਦੀ ਹੈ ਨਾ, ਉਹ ਗੱਲ ਹੋ ਜਾਂਦੀ ਹੈ। ਮੇਰੇ ਨਾਲ ਗੱਲ ਯਾਦ ਆ ਗਈ ਇੱਕ ਨਾ, ਪਹਿਲਾਂ ਪੁਰਾਣੇ ਜ਼ਮਾਨੇ 'ਚ ਨਾ, ਮਤਲਬ ਕਿ ਜਦੋਂ ਵਿਆਹ ਹੁੰਦਾ ਸੀ ਕਿਸੇ ਦਾ, ਤੇ ਉਹ ਮੂਵੀ ਬਣਾਉਂਦੇ ਹੁੰਦੇ ਸੀਗੇ। ਮੂਵੀ ਬਣਾ ਕੇ ਜਦੋਂ ਉਹ ਘਰੇ ਆ ਜਾਂਦੀ ਸੀ ਕੈਸਟ ਰੀਲ ਬਣ ਕੇ, ਉਹਨੂੰ ਰੀਲ ਕਹਿੰਦੇ ਹੁੰਦੇ ਸੀਗੇ, ਉਹ ਕੈਸਟ ਜੀ ਵੱਡੀ ਵੀਸੀਆਰ 'ਚ ਪੈਂਦੀ। ਉਹ ਜਦੋਂ ਰੀਲ ਆ ਜਾਣੀ, ਉਹਨਾਂ ਨੇ ਰਿਸ਼ਤੇਦਾਰਾਂ ਨੂੰ ਕੀ, ਆਸ ਗੁਆਂਢ ਕੀ, ਆ ਜਾਓ ਭਾਈ ਵਿਆਹ ਵਾਲੀ ਮੂਵੀ ਲਾਉਣੀ ਆ, ਆ ਜਾਓ ਭਾਈ। ਫਿਰ ਵੀਸੀਆਰ ਲਿਆਉਣਾ, ਵਿਹੜੇ 'ਚ ਲਾਉਣਾ, ਪੱਲੀਆਂ ਵਿਛਾਉਣੀਆਂ, ਸਾਰਿਆਂ ਨੇ ਬਹਿਣਾ, ਫੇਰ ਲਾਉਣੀ, ਆਪ ਹੀ ਸਾਰਿਆਂ ਦੇ ਨਾਲ ਵੇਖਣੀ। ਉਹ ਜਿਹੜਾ ਸਟੂਡੀਓ ਵਾਲਾ ਸੀ ਪਿੰਡ 'ਚ, ਉਹਦਾ ਰੇਟ ਸਾਰਿਆਂ ਨਾਲੋਂ ਘੱਟ ਸੀ, ਸੀ ਚੋਟੀ ਦਾ ਅਮਲੀ ਉਹ, ਉਹਦਾ ਪਤਾ ਨਹੀਂ ਲੱਗਦਾ ਹਿਸਾਬ ਕਿਤਾਬ ਕੀ ਕਰਦਾ ਸੀਗਾ। ਕਈਆਂ ਦੀ ਰੀਲਾਂ ਹੀ ਗਵਾ ਦਿੰਦਾ ਸੀ, ਵਿਆਹ ਵਾਲਿਆਂ ਦੀਆਂ ਮਗਰ ਮਗਰ ਤੁਰੇ ਫਿਰਦੇ ਸੀ। ਤੇ ਉਹ ਕਹਿਣਾ ਭਾਈ ਸਾਡੀ ਰੀਲ ਦੇ ਆਹ ਲੈ ਜਾ, ਅਗਲੇ ਨੇ ਉਹ ਦੇਣੀ, ਜਦੋਂ ਉਹ ਵੇਖ ਕੇ ਨਾਂ ਪੜ੍ਹ ਲੈਣਾ ਉੱਤੇ ਕਈਆਂ ਦਾ ਲਿਖਿਆ, ਯਾਰ ਇਹ ਸਾਡੀ ਥੋੜ੍ਹਾ, ਸਾਡੀ ਤਾਂ ਜਿਹੜਾ ਤੁਹਾਡੀ ਲੈ ਗਿਆ ਉਹਨੇ ਤਾਂ ਕੋਈ ਇਤਰਾਜ਼ ਕਰਿਆ ਨਹੀਂ ਯਾਰ। ਉਹ ਕਹਿੰਦਾ ਅਸੀਂ ਇਹਨਾਂ ਨੂੰ ਕਿਉਂ ਵੇਖੀਏ ਜਿਨ੍ਹਾਂ ਨੂੰ ਜਾਣਦੇ ਹੀ ਨਹੀਂ। ਕਹਿੰਦਾ ਜਿਹੜਾ ਤੁਹਾਡੇ ਵਾਲੀ ਲੈ ਗਿਆ ਉਹ ਕਿਹੜਾ ਜਾਣਦਾ, ਕਹਿੰਦਾ ਉਹ ਵੇਖੀ ਜਾਂਦਾ, ਉਹਨਾਂ ਦੀ ਕਿਸੇ ਨੂੰ ਫੜਾਤੀ, ਕਿਸੇ ਦੀ ਉਹਨਾਂ ਨੂੰ ਫੜਾਈ ਜਾਵੇ। ਉਹਦੇ 'ਚ ਇਹ ਭੈੜ ਪੈ ਗਿਆ। ਤੇ ਇੱਕ ਵਾਰੀ ਚੰਗੇ ਘਰ ਦਾ ਬਜ਼ੁਰਗ ਮਰ ਗਿਆ, ਉਹਨਾਂ ਨੇ ਵੱਡਾ ਕਰਨਾ ਸੀ, ਉਹਨਾਂ ਨੇ ਬੈਂਡ ਬਾਜਿਆਂ ਵਾਲੇ ਲਿਆਂਦੇ, ਅਰਥੀ ਨੂੰ ਫੁੱਲ ਲਾਏ ਹਨਾ, ਵੀ ਇੰਨਾ ਸੋਹਣਾ ਬਣਾ ਕੇ ਗਿਆ, ਪੋਤੇ ਪੜੋਤਿਆਂ ਵਾਲਾ ਹੋ ਗਿਆ। ਤੇ ਨਾਲੇ ਸੱਦ ਲਿਆ ਸਟੂਡੀਓ ਵਾਲਾ, ਕਹਿੰਦੇ ਵੀ ਪੂਰੀ ਘੈਂਟ ਵੀਡੀਓ ਬਣਾਈ। ਉਹ ਕਹਿੰਦਾ ਬੇਫਿਕਰ ਹੋ, ਚਿੱਪ ਕਰ ਦਿਆਂਗੇ ਚਿੱਪ। ਉਹ ਅਰਥੀ ਕੋਲੇ ਬੈਠੇ, ਕਹਿੰਦਾ ਥੋੜੀ ਜਿਹੀ ਸਮਾਈਲ ਪਲੀਜ਼। ਉਹ ਕਹਿੰਦੇ ਸਮਾਈਲ ਨੂੰ ਸਾਲਾ ਵਿਆਹ 'ਚ ਬੈਠੇ ਆ, ਅਰਥੀ ਕੋਲੇ ਬੈਠੇ ਤੇ ਕਦੋਂ ਸਮਾਈਲ ਕਰੀਏ ਅਸੀਂ। ਉਹਨੇ ਸਾਰੀ ਵੀਡੀਓ ਬਣਾ ਕੇ ਫੋਟੋ ਫਾਟੋ ਵੀ ਖਿੱਚ ਲਈ, ਵੀਡੀਓ ਵੀ ਬਣਾ ਲਈ। ਕਹਿੰਦਾ ਯਾਰ ਮੈਨੂੰ ਕੋਈ ਅਫਸੋਸ ਵਾਲਾ ਕੰਮ ਲੱਗਿਆ ਤਾਂ ਹੈ ਨਹੀਂ, ਇਹ ਕਹਿੰਦੇ ਕਿ ਅਫਸੋਸ ਹੈ। ਉਹਨੇ ਪਤੰਦਰ ਨੇ ਨਾ ਕਈ ਦਿਨ ਲਾਤੇ। ਉਹ ਕਹਿੰਦੇ ਯਾਰ ਵੀ ਕੀ ਗੱਲ ਆ, ਵੀ ਆਪਣਾ ਤੂੰ ਬਣਾਇਆ ਹੀ ਨਹੀਂ ਯਾਰ, ਰੀਲ ਹੀ ਨਹੀਂ ਬਣਾਈ ਅਜੇ, ਉਹ ਬਣੀ ਜਾਂਦੀ ਐ। ਉਹਨੂੰ ਡਿੱਟ ਕਰਨ ਲੱਗ ਗਿਆ, ਮਾਲ ਮੂਲ ਖਾ ਕੇ ਗੋਲੀਆਂ ਗਾਲੀਆਂ ਨਾਲ ਡੱਕਿਆ ਵਾ। ਬੁੜਾ ਅਰਥੀ ਕਿਤੇ ਬੁੜੇ ਦੀ ਆਏ ਭਾਜੇ, ਜਿਵੇਂ ਪਹਿਲਾਂ ਨਾ ਇੱਕ ਵੀਡੀਓ ਬਣਾਉਂਦੇ ਹੁੰਦੇ ਸੀਗੇ, ਵਿਆਹ ਵਾਲਾ ਮੁੰਡਾ ਆਏ ਲੰਘ ਗਿਆ ਟੀਵੀ 'ਚ ਦੀ ਕੁੜੀ ਆਏ ਲੰਘ ਗਈ, ਥੱਲੇ ਨਾ ਗੀਤ ਚੱਲੀ ਜਾਂਦਾ ਹੁੰਦਾ ਸੀ ਹਨਾ। ਕਈ ਵਾਰੀ ਬਾਹਲੀ ਇੱਕ ਫੋਟੋ ਖੜੀ ਹੋਣੀ, ਦੂਜੀਆਂ ਆਲੇ ਦੁਆਲੇ ਘੁੱਕੀ ਜਾਣੀਆਂ। ਉਹਨੇ ਤਾਂ ਭਰਾਵਾ ਉਹ ਸਿਸਟਮ ਚਲਾ ਲਿਆ, ਬੁੜਾ ਕਿਤੇ ਆਏ ਲੰਘ ਜੇ, ਕਿਤੇ ਆਏ ਲੰਘ ਜੇ, ਠੀਕ ਹੈ। ਤੇ ਲਾਹ ਵੀ ਹੀਰੇ ਦਾ ਗਾਣਾ ਲਾਤਾ ਉਹਨੇ ਤਾਂ, ਠੀਕ ਹੈ। ਕੀ ਪਤਾ ਕਦੋਂ ਦੁਨੀਆ ਤੋਂ ਤੁਰ ਜਾਣਾ ਯਾਰਾ ਓਏ। ਭਾਈ ਉਹ ਹੁਣ ਵਿਆਹ ਵਾਲਾ ਜੁਗਾੜ ਬਣਾਤਾ ਉਹਨੇ ਵਿੱਚ, ਉਹਨਾਂ ਦੀਆਂ ਫੋਟੋ ਕੱਟ ਕੇ ਲਾ ਦਿੱਤੀਆਂ ਆਪਦੀਆਂ ਜਿਹੜੀਆਂ ਸੀਗੀਆਂ, ਉਹ ਵੀ ਆਏ ਜਾਣ ਕਿਤੇ ਆਏ ਜਾਣ, ਘਰ ਵਾਲੇ ਥੱਲੇ ਨਾਂ ਲਿਖੇ ਆਉਣ ਉਵੇਂ।
ਤੇ ਸਾਰਿਆਂ ਦੇ ਗਾਣੇ ਲਾਏ ਵੇ। ਇੱਕ ਬੁੜੀ ਰੋਈ ਜਾਂਦੀ ਸੀ ਕਿ ਉਹਨਾਂ ਦੀ ਕੁੜਮਣੀ ਆਈ ਵੀ ਸੀ, ਉਹਦੀ ਫੋਟੋ ਕੱਟ ਕੇ ਕਿਸੇ ਹੋਰ ਨਾਲ ਲਾਤੀ ਬੰਦੇ ਨਾਲ। ਉਹ ਬੰਦਾ ਬੈਠਾ, ਉਹ ਆਲੇ ਦੁਆਲੇ ਘੁੱਕੀ ਜਾਂਦੀ ਉਹਦੇ, ਉਹ ਪਤਾ ਨਹੀਂ ਕੌਣ ਆ, ਉਹਦਾ ਗਾਣਾ ਉੱਤੇ ਲਾਤਾ। ਉਹ ਕਹਿੰਦੇ ਯਾਰ ਵੀ ਸਾਰੀ ਬਣਾ ਕੇ ਉਹਨਾਂ ਨੂੰ ਦੇਤੀ। ਜਦੋਂ ਉਹਨਾਂ ਨੇ ਲਾਈ, ਉਹਨਾਂ ਨੇ ਵੇਖਿਆ ਵੀ ਬੁੜਾ ਐਂ ਲੰਘ ਗਿਆ, ਐਂ ਅਸੀਂ ਘੁੱਕੀ ਜਾਂਦੇ ਆ, ਗਾਣੇ ਦੂਜੇ ਲੱਗੇ ਆ। ਉਹਨਾਂ ਨੇ ਕਿਹਾ ਯਾਰ ਇਹਦਾ ਵਿਆਹ ਵਾਲੀ ਬਣਾ ਦੀ ਕੰਜਰ ਦੇ ਨੇ ਹਨਾ। ਉਹਨਾਂ ਨੇ ਉੱਥੇ ਹੀ ਬੰਦ ਕਰਤਾ। ਉਹਨਾਂ ਨੇ ਸੱਦੇ ਸਾਰੇ ਸੀ, ਹੁਣ ਸਾਰੇ ਲੋਕ ਬੈਠੇ ਹੱਸਣ ਲੱਗ ਗਏ, ਤਾੜੀਆਂ ਲਾ ਕੇ ਮਾਰਨ ਵੀ ਆਹ ਕੀ ਬਣ ਗਿਆ। ਤੇ ਉਹਨਾਂ ਨੇ ਜਾ ਵੜੇ, ਉਹਨਾਂ ਨੇ ਜਾ ਕੇ ਬਾਹਰ ਖੜਕਾਇਆ। ਉਹ ਵਿਚਾਰਾ ਹੁਣ ਨੀਕਰ ਜੀ ਚ ਨਿਕਲਿਆ ਬਾਹਰ, ਉਹਨੇ ਉਠਾ ਲਿਆ, ਉਹ ਭੱਜ ਲਿਆ ਮੂਹਰੇ, ਉਹ ਮਗਰ ਪੁੱਛਦਾ ਜਾਵੇ, ਭੱਜਿਆ ਜਾਂਦਾ ਮੂਹਰੇ, ਗਲਤੀ ਦਾ ਦੱਸ ਦਿਓ ਕਰਿਆ ਕੀ ਆ ਮੈਂ, ਐਵੇਂ ਕੁੱਟੀ ਜਾਂਦੇ ਆ। ਛੱਪੜ 'ਚ ਵੜ ਗਿਆ, ਉਹ ਵੀ ਮਗਰੇ ਵੜ ਗਏ, ਛੱਪੜ ਪਾਰ ਕਰ ਗਿਆ ਉਹ। ਉਹ ਛੱਪੜ 'ਚ ਫਸ ਗਿਆ, ਉਹ ਛੱਪੜ ਪਾਰ ਕਰ ਗਿਆ। ਗਾਂਹ ਘੁਮਿਆਰਾਂ ਦੇ ਗਧੇ ਖੜੇ ਸੀਗੇ, ਗਧੇ ਤੇ ਬਹਿ ਗਿਆ, ਫੜ ਕੇ ਬਾਹਰ ਧੌਣ ਤੇ ਭਜਾ ਕੇ ਲੈ ਗਿਆ, ਮਿਰਜ਼ੇ ਵਾਂਗੂ ਟੱਪ ਗਿਆ। ਉਹ ਲੱਭਦੇ ਫਿਰਨ, ਤੀਜੇ ਦਿਨ ਪਿੰਡ ਆਇਆ। ਉਹ ਕਹਿੰਦੇ ਪੰਚਾਇਤ ਸੱਦ ਲਿਆ। ਉਹ ਕਹਿੰਦੇ ਵੀ ਐਂ ਕਰਕੇ, ਕਹਿੰਦਾ ਯਾਰ ਇਹਨਾਂ ਦੇ ਕਿਹੜਾ ਅਫਸੋਸ ਵਾਲਾ ਕੰਮ ਸੀ ਯਾਰ, ਆਰਥੀ ਨੂੰ ਫੁੱਲ ਲਾਇਆ। ਉਹ ਕਹਿੰਦਾ ਉਹ ਛੱਡ ਯਾਰ ਤੂੰ ਯਾਰ, ਕਹਿੰਦਾ ਸਾਡੀ ਕਹਿੰਦਾ ਸੱਸ ਦੀ ਮੇਰੀ ਦੀ ਫੋਟੋ ਪਤੰਦਰਾ ਕਿਸੇ ਬੰਦੇ ਨਾਲ ਜੋੜ ਕੇ ਲਾ ਕੇ ਗਾਣਾ ਲਾਈ ਬੈਠਾ। ਉਹ ਕਹਿੰਦਾ ਹੁਣ ਮੈਂ ਜੋੜੀਆਂ ਤਾਂ ਬਣਾਉਣੀਆਂ ਹੀ ਸੀ, ਰੀਲ ਬਣਾਉਣੀ ਜਦੋਂ ਆਪਾਂ, ਕਹਿੰਦਾ ਮੈਂ ਤਾਂ ਹੁਣ ਵਿਆਹ ਵਾਂਗੂ ਬਣਾਉਂਦਾ ਸੀ ਭਰਾਵਾ, ਮੈਂ ਐਡਿਟ ਕਰੀ ਸਾਰੀ ਰਾਤ ਲਾਤੀ, ਤੁਸੀਂ ਕਹਿੰਦਾ ਮਿੰਟ 'ਚ ਕੁੱਟਤਾ। ਹੈਂ। ਉਹਨਾਂ ਨੇ ਕਿਹਾ ਦੁਬਾਰਾ ਬਣਾ, ਪੰਚਾਇਤ ਨੇ ਕਿਹਾ ਐਡਿਟ ਕਰਕੇ ਦੇ ਭਈ ਇਹ ਕੰਮ ਗਲਤ ਆ ਤੇਰਾ। ਉਹਨੇ ਕਈਆਂ ਨਾਲ ਐ ਕਰਿਆ, ਇੱਕ ਨਾਲ ਨਹੀਂ ਕਰਿਆ, ਜਾਣੀ ਹਰੇਕ ਨਾਲ ਹੀ ਕਰਦਾ ਸੀ ਉਹ। ਤੇ ਇੱਕ ਨੇ ਵਿਆਹ ਤੇ ਸੱਦ ਲਿਆ ਆਪਦੇ, ਉਹ ਕਹਿੰਦਾ ਵੀ ਐਂ ਕਰਕੇ, ਕਹਿੰਦੇ ਚੱਲ ਪੈਸੇ ਘੱਟ ਲੈਂਦਾ ਸੱਦ ਲਓ ਯਾਰ। ਉਹ ਕਹਿੰਦੇ ਬਾਈ ਦੇਖ ਧਿਆਨ ਰੱਖੀ ਪੂਰਾ, ਕਹਿੰਦਾ ਬੇਫਿਕਰ ਰਹੋ, ਗੱਲ ਹੀ ਕੋਈ ਨਹੀਂ, ਕਹਿੰਦਾ ਮੈਂ ਹੈਗਾ ਨਾ। ਉਹ ਕਹਿੰਦੇ ਠੀਕ ਹੈ। ਉਹਨਾਂ ਨੇ ਬਈ ਉਵੇਂ ਹੀ ਕਰਿਆ, ਸਾਰੀ ਰੀਲਾਂ ਰੂਲਾਂ ਬਣਾਈਆਂ ਇਹਨੇ ਵਿੰਗਾ ਟੇਢਾ ਹੋ ਕੇ। ਉਦੋਂ ਬੜਾ ਹੁੰਦਾ ਸੀਗਾ ਸਰ੍ਹੋਂ ਦੇ ਫੁੱਲਾਂ ਕੋਲ ਦੀ ਲੰਘਾਉਣਾ, ਐਵੇਂ ਫੁੱਲ ਫੜ ਕੇ ਐਵੇਂ ਉੱਥੇ ਗਾਣੇ ਚੱਲਣੇ ਹਨਾ, ਪਹਿਲਾਂ ਚੱਲਦਾ ਹੁੰਦਾ ਸੀ ਜੁਗਾੜ ਵਿਆਹ ਦੀ ਫਿਲਮ ਤੇ ਪਹਿਲਾਂ। ਤੇ ਉਹਨੇ ਬਣਾ ਲਿਆ ਸਾਰਾ, ਬਣਾ ਕੇ ਤੇ ਰੀਲ ਉਹਨਾਂ ਨੂੰ ਦੇਤੀ। ਉਹਨਾਂ ਨੇ ਵੀ ਰਿਸ਼ਤੇਦਾਰ ਬੁਲਾ ਲਏ ਸਾਰੇ ਆਪਦੇ ਵੀ ਆ ਜਾਓ ਵੀ ਆਪਾਂ ਚੈੱਕ ਕਰੀਏ ਭਾਈ, ਤੁਹਾਨੂੰ ਵਿਆਹ ਵਾਲੀ ਮੂਵੀ ਦਿਖਾਈਏ। ਹੁਣ ਭੂਆ ਦੇ ਫੁੱਫੜ ਵੀ ਸੱਦ ਲਏ ਵੀ ਚੱਲ ਇਹ ਵੀ ਦੇਖ ਲੈਣਗੇ ਵਿਚਾਰੇ, ਤੇ ਘਰਾਂ ਵਾਲੇ ਵੀ ਸੱਦ ਲਏ, ਪੱਲੀਆਂ ਵਿਛਾ ਲਈਆਂ, ਬਹਿ ਗਏ। ਜਦੋਂ ਬੈਠੇ ਤੇ ਭਾਈ ਉਹਨਾਂ ਨੇ ਜਦੋਂ ਲਾਈ ਰੀਲ, ਉਹਨੇ ਗਲਤੀ ਨਾਲ ਪਹਿਲੇ ਹੀ ਫੁੱਫੜ ਦਾ ਨਾਂ ਲਿਖਤਾ। ਫੁੱਫੜ ਕੁਰਸੀ ਡਾਹੀ ਬੈਠੇ ਵੀ ਡੀਸੀ ਹੁੰਦਾ, ਸਾਰਿਆਂ ਨੂੰ ਮੂਹਰੇ ਬਿਠਾਇਆ ਪਿਆ, ਪੈਗ ਲੱਗੇ ਉਹਦੇ ਐਂ ਬੈਠਾ, ਚਲੋ ਚਲਾਓ ਵੀ ਚਲਾਓ ਮੁੰਡਿਓ ਚਲਾਓ। ਉਹਨਾਂ ਨੇ ਚਲਾਤੀ, ਉਹਦੇ ਉੱਤੇ ਲਿਖਿਆ ਆ ਗਿਆ ਫੁੱਫੜ ਕਰਨੈਲ ਸਿੰਘ, ਤੇ ਭੂਆ ਦਾ ਨਾਂ ਕਿਤੇ ਆ ਗਿਆ ਉਹੀ ਸਹੀ। ਤੇ ਫੁੱਫੜ ਦਾ ਮਜਾਦਾ ਤਮੱਚੜ, ਕਹਿੰਦਾ ਬੰਦ ਕਰੋ, ਕਹਿੰਦਾ ਮੇਰਾ ਨਾਂ ਗਲਤ ਕਿਵੇਂ ਪਾਇਆ, ਕਹਿੰਦਾ ਮੈਂ ਫੁੱਫੜ ਫਲਾਨਾ ਧਿਉਕਾ। ਫੁੱਫੜ ਨੇ ਦਾ ਭਰਾਵਾ ਗਾਹ ਪਾਤਾ ਗਾਲਾਂ ਵਾਲਾ। ਫੁੱਫੜ ਨੇ ਅੰਦਰੋਂ ਕੱਢਿਆ ਸਕੂਟਰ ਜਿਹੜਾ ਪ੍ਰੀਆ ਉਹਨਾਂ ਨੇ ਦਿੱਤਾ ਸੀ ਵਿਆਹ ਵਾਲਾ, ਉਹ ਉਹਨਾਂ ਦੀ ਭੂਆ ਨੂੰ ਕਹਿੰਦਾ ਬਹਿ ਜਾ ਮਗਰ, ਇਹਨਾਂ ਨੇ ਮੈਂ ਨਹੀਂ ਆਉਣਾ। ਉਹ ਮਗਰ ਨਾ ਬੈਠੇ, ਉਹ ਡਰਦੀ ਫਿਰ ਬਹਿ ਗਈ ਵਿਚਾਰੀ। ਸਾਰੇ ਬਾਹਰ ਬੈਠੇ ਫਿਲਮ ਵੇਖਣ ਵਾਲੇ ਆਏ ਵੇਖੀ ਜਾਣ, ਭੂਆ ਦੀ ਚੁੰਨੀ ਹੱਥ 'ਚ ਕੁਛ ਪਰ ਇੱਕ ਪੱਲਾ ਜਾਂ ਦੂਜਾ ਉੜਦਾ ਜਾਵੇ ਹਵਾ 'ਚ, ਇੰਨਾ ਰੇਸ ਦੀ ਸਕੂਟਰ ਦੀ ਉਹਨੇ। ਉਹਨਾਂ ਨੂੰ ਜਿੰਨਾ ਚਿਰ ਗਾਂਹ ਮੋੜ ਨਹੀਂ ਮੁੜਿਆ, ਸਾਰੇ ਉਹ ਨਜ਼ਰ ਵੇਖੀ ਗਏ ਆ। ਉਹਨੇ ਨਹੀਂ ਰੇਸ ਘਟਾਈ ਪਤੰਦਰ ਨੇ ਵੀ ਨਾ ਪਿੱਛੇ ਹੀ। ਉਹਦਾ ਉਹਦੇ ਗਏ ਤੋਂ ਬਾਅਦ 'ਚ ਪਤਾ ਲੱਗਿਆ ਵੀ ਉਹਨੇ ਰੀਲ ਕਿਸੇ ਦੀ ਹੋਰ ਦੇਤੀ, ਉਹਨਾਂ ਦੀ ਤਾਂ ਹੈ ਹੀ ਨਹੀਂ ਸੀ। ਉਹਨੇ ਜਦੋਂ ਲਾਈ, ਉਹ ਕਹਿੰਦਾ ਆਪਣਾ ਤੇ ਇਹ 'ਚ ਕੋਈ ਵੀ ਨਹੀਂ ਯਾਰ। ਫਿਰ ਉਹਨੂੰ ਇਹ ਪੁੱਛ ਜਦੋਂ ਉਹਦੇ ਕੋਲੇ ਗਏ, ਕਹਿੰਦੇ ਇਹ 'ਚ ਤਾਂ ਸਾਡਾ ਕੋਈ ਵੀ ਨਹੀਂ। ਉਹ ਹੋ ਕਹਿੰਦਾ ਤੁਸੀਂ ਕਿਸੇ ਦੀ ਲੈ ਗਏ ਯਾਰ। ਕਹਿੰਦਾ ਉਹ ਕਹਿੰਦੇ ਤੇਰੇ ਇਹੀ ਕੰਮ ਹੈ। ਕਹਿੰਦਾ ਤੁਹਾਡੇ ਵਾਲੀ ਤਾਂ ਫਿਰ ਫਲਾਣੇ ਪਿੰਡ ਉੱਠ ਗਈ, ਕਹਿੰਦਾ ਉਹ ਤੋਂ ਲਿਆਉਣੀ ਪਊ, ਉਹਨਾਂ ਨੂੰ ਦਿਓ। ਉਹ ਕਹਿੰਦੇ ਅਸੀਂ ਕਿਉਂ ਜਾਈਏ, ਤੂੰ ਜਾ। ਕਹਿੰਦਾ ਫਿਰ ਮੇਰਾ ਜਦੋਂ ਟਾਈਮ ਲੱਗਿਆ ਮੈਂ ਜਾਊਂਗਾ, ਪੱਲੀਆਂ ਇਕੱਠੀਆਂ ਕਰ ਲਓ। ਉਹ ਰਾਤ ਨੂੰ ਗਏ, ਉੱਥੇ ਜਾ ਕੇ ਪਟਾ ਕੇ ਲਿਆਏ। ਉਹ ਹੁੰਦਾ ਸੀ ਸਿਸਟਮ ਉਦੋਂ ਹਰੇਕ ਦਾ, ਬੈਨਾਂ ਜਾਣੀਆਂ ਵਿਆਹ 'ਚ, ਠੀਕ ਹੈ। ਤੇ ਵੀਸੀਆਰ ਦਾ ਆਮ ਹੀ ਰਿਵਾਜ ਸੀਗਾ, ਵਿਚਾਲੇ ਬੈਠ ਕੇ ਵਿਆਹ ਵਾਲੀ ਮੂਵੀ ਵੇਖਣੀ ਹੁੰਦੀ ਸੀਗੀ। ਘਰਦਿਆਂ ਨੇ ਮੁੜ ਕੇ ਤਾਂ ਉੱਠ ਜਾਂਦੇ ਹੁੰਦੇ ਸੀਗੇ। ਉਹ ਕਹਿੰਦਾ ਇੱਕ ਬੇਬੇ ਸੀ ਬਜ਼ੁਰਗ ਵਿਚਾਰੀ, ਉਹਨਾਂ ਨੇ ਫਿਲਮ ਲਾਤੀ, ਅਮਿਤਾਭ ਬੱਚਨ ਦੀ ਲੜਾਈ ਚੱਲ ਪਈ, ਠਿਸ਼ਾਂ ਠਿਸ਼ਾਂ। ਕਹਿੰਦਾ ਬੁੜੀ ਉੱਠ ਕੇ ਖੜੀ ਹੋ ਗਈ, ਕਹਿੰਦੀ ਵਾਹਿਗੁਰੂ ਵਾਹਿਗੁਰੂ, ਕਹਿੰਦੀ ਵਿੱਚ ਕੋਈ ਛੁਡਾ ਦਿਓ, ਮਾਰ ਦੂ ਉਹਨੂੰ, ਦੱਸ ਹਰਾਮ ਦੇ ਮੌਜ ਨਾਲ ਦੇਖੀ ਜਾਂਦੇ ਆ ਬੈਠੇ। ਨਾ ਭਾਈ ਮੈਂ ਇੱਥੋਂ ਤਾਂ ਨਹੀਂ ਇਹ ਦੇਖਿਆ ਜਾਂਦਾ। ਉਹ ਕਹਿੰਦੇ ਬੇਬੇ ਫਿਲਮ ਆ, ਭਲਾ ਫਿਲਮ ਹੀ ਹੋਵੇ, ਕਹਿੰਦੀ ਬੰਦਾ ਮਰਵਾਉਣਾ ਤੁਸੀਂ। ਉੱਠ ਗਈ ਬੇਬੇ ਬੁੜਬੁੜ ਕਰਦੀ। ਉਹ ਕਹਿੰਦੇ ਯਾਰ ਕਮਾਲ ਆ ਯਾਰ, ਬੇਬੇ ਅੰਦਰ ਉੱਠ ਗਈ, ਬੇਬੇ ਨੂੰ ਸੱਦ ਕੇ ਲਿਆਓ ਯਾਰ। ਬੇਬੇ ਕਹਿੰਦੀ ਨਾ ਭਾਈ ਮੈਂ ਨਹੀਂ ਇਹੋ ਜਿਹਾ ਕੁੱਤ ਪਾਵੇ ਦੀ ਭਾਈ, ਬੰਦੇ ਮਰਾਈ ਜਾਂਦੇ ਤੁਸੀਂ। ਕਿਉਂਕਿ ਉਦੋਂ ਲੋਕ ਭੋਲੇ ਹੁੰਦੇ ਸੀਗੇ ਤੇ ਜਾਂ ਨਾਟਕ ਆਉਂਦੇ ਹੁੰਦੇ ਸੀਗੇ, ਜਿਹੜਾ ਨਾਟਕ ਅੱਜ ਆ ਗਿਆ ਤੇ ਅਗਲੇ ਹਫ਼ਤੇ ਨੂੰ ਆਉਣਾ, ਤੇ ਹਫ਼ਤਾ ਉਹੀ ਰਾਮ ਰਟੀ ਜਾਣਾ ਵੀ ਆਊਗਾ ਆਊਗਾ, ਫਲਾਨਿਆਂ ਦੇ ਦੇਖਣ ਜਾਣਾ। ਇੰਨਾ ਸੋਹਣਾ ਸੀ। ਨਾਲੇ ਆਪਦੇ ਘਰੇ ਟੀਵੀ ਨਹੀਂ ਸੀ, ਕਿਸੇ ਦੇ ਹੁੰਦਾ ਸੀ। ਜਾ ਕੇ ਉਹਨਾਂ ਦੇ ਐਂ ਬਹਿ ਜਾਣਾ ਮੂਹਰੇ ਟੀਵੀ ਦੇ ਐਂ। ਉਹਨਾਂ ਨੇ ਪਹਿਲਾਂ ਖਬਰਾਂ ਸੁਣਨੀਆਂ, ਐਵੇਂ ਹੀ ਸੁਣੀ ਜਾਣੀਆਂ ਖਬਰਾਂ ਗੁੱਸੇ 'ਚ ਹੀ ਉਹਨਾਂ ਦੇ ਨਾਲ ਐਂ ਕਰਕੇ, ਖਬਰਾਂ ਦਾ ਕੋਈ ਧਿਆਨ ਨਹੀਂ ਹੁੰਦਾ ਜੀ। ਐਂ ਹੁੰਦਾ ਵੀ ਕਦੋਂ ਮੁੱਕਣ ਯਾਰ, ਉਹ ਆਵੇ ਜਾਂ ਦੂਜਾ ਆਵੇ, ਆਪਣਾ ਨਾਟਕ ਆਵੇ, ਠੀਕ ਹੈ, ਜਾਂ ਫਿਲਮ ਆਵੇ। ਤੇ ਉਹ ਉਦੋਂ ਨੂੰ ਮਰ ਜਾਣੀ, ਲਾਈਟ ਉੱਠ ਜਾਂਦੀ ਸੀ। ਫਿਰ ਢੋਅ ਲਾ ਕੇ ਬੈਠੇ ਰਹਿਣਾ ਯਾਰ ਵੀ ਲਾਈਟ ਆਊਗੀ, ਲਾਈਟੇ ਲਾਈਟੇ ਆ ਜਾਂ ਫਲਾਨਾ ਮੋੜ ਮੁੜਿਆ ਈ, ਬਸ ਹੁਣ ਤਾਂ ਹੁਣ ਤਾਂ ਇਹ ਵੜ ਗਈ ਘਰੇ ਇਹਨਾਂ ਦੇ, ਇਹ ਟੀਵੀ 'ਚ ਆ ਗਈ, ਇਹ ਆ ਗਈ, ਐਂ ਕਰੀ ਜਾਣਾ ਜਿੰਨਾ ਚਿਰ ਆਉਂਦੀ ਨਹੀਂ ਸੀ। ਠੀਕ ਹੈ, ਸਾਰਿਆਂ ਨੇ ਅੰਦਾਜ਼ੇ ਲਾਉਣੇ, ਲੈ ਵੀ ਸਾਡੇ ਜਿਵੇਂ ਬੱਧਨੀ ਹੁੰਦਾ ਸੀ ਗ੍ਰਿਡ, ਨਿਕਲ ਵੀ ਬੱਧਣੋਂ ਭੱਜੀ ਆਉਂਦੀ ਆ, ਬਸ ਆ ਗਈ ਨੇੜੇ ਆ, ਬੌਡਾਂ ਤੋਂ ਮੁੜਿਆ ਈ, ਆ ਗਈ ਪਿੰਡ ਵੜ ਗਈ, ਐਂ ਕਰੀ ਜਾਂਦੇ ਸਾਰੇ ਹੀ। ਕਿਉਂਕਿ ਜੇ ਲਾਈਟ ਆ ਗਈ, ਉਹ ਤਾਰੇ ਜੇ ਆਉਣ ਲੱਗ ਜਾਣੇ ਖਰ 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 ਖਰ। ਇੱਕ ਨੇ ਟੀਵੀ ਕੋਲੇ ਖੜਨਾ, ਇੱਕ ਨੇ ਬਾਹਰ ਖੜਨਾ, ਇੱਕ ਨੇ ਤਾਂਹ ਚੜ੍ਹਨਾ। ਤਾਂਹ ਵਾਲੇ ਨੇ ਐਂਟੀਨਾ ਹਿਲਾਉਣਾ, ਥੱਲੇ ਵਾਲੇ ਨੇ ਕਹਿਣਾ ਦੂਜੂ ਦੂਜੂ, ਬਾਹਰ ਵਾਲੇ ਨੇ ਕਹਿਣਾ ਦੂਜੂ ਦੂਜੂ, ਬੈ ਕਰ ਬੈ ਕਰ, ਗਾਂਹ ਨੂੰ ਕਰ ਗਾਂਹ ਨੂੰ ਕਰ। ਫੇਰ ਥੱਲੇ ਵਾਲੇ ਨੇ ਗਾਲਾਂ ਕੱਢਣੀਆਂ ਉਤਲੇ ਨੂੰ, ਤੂੰ ਕੋਈ ਕੰਮ ਦਾ ਨਹੀਂ, ਤੂੰ ਥੱਲੇ ਆ, ਟੀਵੀ ਕੋਲੇ ਖੜ, ਮੈਂ ਕਰਦਾ। ਫਿਰ ਉਹਨੇ ਕਰਨਾ। ਫਿਰ ਅਸੀਂ ਚੱਕੇ ਲਾਤੇ ਸਾਈਕਲ ਦੇ, ਘੁਮਾਉਣ ਵਾਲਾ ਸਿਸਟਮ ਹੀ ਮੁਕਾਤਾ। ਸਾਈਕਲ ਦਾ ਚੱਕਾ ਲਾ ਕੇ ਉਹਦੇ ਨਾਲ ਤਾਰਾਂ ਲਾਤੀਆਂ, ਸਾਈਕਲ ਦਾ ਚੱਕਾ ਚਾਰ ਸਪੀਰੋਂ ਖਿੱਚਦਾ ਸੀ। ਸਾਰਿਆਂ ਨੂੰ ਪਤਾ ਲੱਗ ਗਿਆ, ਸਾਰਿਆਂ ਨੇ ਸਾਈਕਲ ਦੇ ਚੱਕੇ ਟੰਗ ਤੇ ਵੀ ਇਹ ਲਓ। ਤੇ ਪਰ ਯਾਰ ਹੁਣ ਸਾਰੀਆਂ ਚੀਜ਼ਾਂ ਆਪਣੇ ਮੋਬਾਈਲਾਂ 'ਚ ਹਨਾ, ਮਿੰਟ 'ਚ ਦੇਖ ਲੈਂਦੇ ਆ। ਵਿਆਹ ਲਾਈਵ ਚੱਲੀ ਜਾਂਦਾ ਹੁੰਦਾ ਯਾਰ, ਬਾਹਰ ਬੈਠੇ ਲੋਕ ਦੇਖੀ ਜਾਂਦੇ ਆ ਹਨਾ। ਯਾਰ ਉਹ ਸਮਾਂ ਸੀ ਜਿਹੜਾ ਇਸ ਸਮੇਂ ਨਾਲੋਂ ਲੱਖ ਗੁਣਾ ਚੰਗਾ ਸੀ। ਸਾਰੇ ਲੋਕ ਸੌਖੇ, ਠੀਕ ਹੈ। ਆ ਜਿਵੇਂ ਹੁਣ ਅਸੀਂ ਸ਼ਿਮਲੇ ਆਏ ਬੈਠੇ ਹਾਂ, ਕੋਈ ਸ਼ਿਮਲਾ ਸੁਮਲਾ ਨਹੀਂ ਸੀ ਯਾਰ। ਘਰੇ ਬੈਠ ਕੇ ਸੁਣਦੇ ਹੁੰਦੇ ਸੀ ਵੀ ਉੱਥੇ ਪਹਾੜ ਆ, ਉੱਥੇ ਬਰਫ਼ ਪੈਂਦੀ ਆ, ਜਾਂ ਕਿਤੇ ਟੀ ਵੀ 'ਚ ਵੇਖਦੇ ਹੁੰਦੇ ਸੀ, ਖਬਰਾਂ 'ਚ ਵੇਖਦੇ ਹੁੰਦੇ ਸੀ ਹਨਾ। ਜਲੰਧਰ ਦੂਰਦਰਸ਼ਨ ਹੁੰਦਾ ਸੀਗਾ ਤੇ ਇੱਕ ਹੋਰ ਆਉਂਦਾ ਹੁੰਦਾ ਸੀਗਾ, ਮੇਰੇ ਖਿਆਲ ਦਿੱਲੀ ਤੋਂ ਚੱਲਦਾ ਹੁੰਦਾ ਸੀਗਾ ਪ੍ਰਸਾਰਨ ਕਿਹੜਾ, ਬਸ ਦੋ ਹੀ ਹੁੰਦੇ ਸੀ, ਠੀਕ ਹੈ। ਇੱਕ ਰੇਡੂਏ 'ਚ ਬੁੜੇ ਰੇਡੂਏ ਕੰਨ ਨੂੰ ਲਾਈ ਬੈਠੇ ਹੁੰਦੇ ਸੀ ਸਾਡੇ। ਜਦੋਂ ਅਸੀਂ ਸਕੂਲੋਂ ਆਉਣਾ ਬੁੜੇ ਉਦੋਂ ਸੁਣੀ ਜਾਂਦੇ ਸੀ ਠੱਡੂ ਰਾਮ ਉਹਨਾਂ ਨੂੰ। ਅੱਛਾ ਠੱਡੂ ਰਾਮ ਜੀ, ਹੁਣ ਸਬਜ਼ੀਆਂ ਦੇ ਭਾਅ ਦੱਸੀਏ ਜੀ, ਆਪਾਂ ਅੱਜ ਮੌਸਮ ਦੱਸੀਏ, ਮੋਗੇ ਦੀ ਜਾਣਕਾਰੀ ਦੇਈਏ ਇਹਨਾਂ ਨੂੰ। ਉਹ ਐਂ ਜੇ ਕਰਦੇ ਹੁੰਦੇ ਸੀਗੇ ਨਾਲ, ਅੱਛਾ ਗਾਣਾ ਹੋ ਜੇ ਜੀ ਇੱਥੇ, ਹਾਂ ਜੀ ਹਾਂ ਹਾਂ ਲਓ ਜੀ ਗਾਣਾ ਪੇਸ਼ ਹੈ, ਉਹਦੀ ਚੱਲ ਪੈਂਦਾ ਸੀ। ਫਿਰ ਉਹ ਜਾਣ ਲੱਗੇ ਬਾਜੇ ਜੇ ਵਜਾਉਂਦੇ ਟੈ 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 ਜੈ ਹਿੰਦ ਕਹਿ ਕੇ ਫੇਰ ਜਾਂਦੇ ਹੁੰਦੇ ਸੀ ਉਹ। ਅਸੀਂ ਉਦੋਂ ਸਕੂਲੋਂ ਆਉਂਦੇ ਹੁੰਦੇ ਸੀ ਜਦੋਂ ਉਹ ਜੈ ਹਿੰਦ ਕਹਿੰਦੇ ਹੁੰਦੇ ਸੀ, ਸਾਨੂੰ ਬੜਾ ਚੰਗਾ ਲੱਗਣਾ ਵੀ ਜੈ ਹਿੰਦ ਹੋ ਗਿਆ ਤੇ ਚਲੋ ਟੀ ਵੀ ਕੋਲੇ ਕੁਛ ਨਾ ਕੁਛ ਗਾਣੇ ਚੱਲਣਗੇ, ਕੋਈ ਨਾਟਕ ਚੱਲੂਗਾ। ਜਿਹਨਾਂ ਦੇ ਘਰੇ ਟੀ ਵੀ ਹੁੰਦਾ ਸੀ ਲਾਈ ਬੈਠੇ ਹੁੰਦੇ, ਉਹ ਤਾਂ ਮੌਜ ਨਾਲ। ਅਸੀਂ ਵੀ ਜਾ ਕੇ ਉਹ ਜਾਣੀ ਬੈੱਡ ਤੇ ਨਹੀਂ ਬਹਿਣ ਦਿੰਦੇ ਹੁੰਦੇ ਸੀ, ਭਾਉਂਦੇ ਥੱਲੇ ਹੁੰਦੇ ਸੀ ਪੱਲੀ ਬੋਰੀ ਤੇ। ਭਲਾ ਕਿੱਡੇ ਤਕੜੇ ਘਰ ਦਾ ਹੁੰਦਾ ਸੀ, ਨਾਲੇ ਜਮਾਂ ਮਾੜੇ ਘਰੇ ਟੀ ਵੀ ਹੁੰਦਾ ਸੀ। ਟੀ ਵੀ ਸਾਡੇ ਤਾਂ ਮਹਿਲਾਂ ਦੇ ਹੁੰਦਾ ਸੀ, ਠੀਕ ਹੈ। ਸਾਰਿਆਂ ਦੇ ਐਂ ਹੁੰਦਾ ਸੀਗਾ, ਕੋਈ ਵੱਡਾ ਬੰਦਾ ਟੀ ਵੀ ਨਹੀਂ ਲਿਆਉਂਦਾ ਸੀ ਘਰੇ, ਉਹ ਕਹਿੰਦਾ ਨਾ ਨਾ ਕੰਜਰਖਾਨਾ ਹੈ। ਉੱਥੋਂ ਕੁੱਟ ਕੇ ਵੀ ਲਿਆਉਂਦੇ ਹੁੰਦੇ ਸੀਗੇ ਘਰ ਦੇ ਰਾਤ ਨੂੰ ਨੌ ਨੌ ਵਜੇ, ਦਰ ਦੀ ਦਰ ਦੀ। ਸਾਡੇ ਤਾਂ ਬਾਹਲੀ ਕੁੱਟ ਪੈਂਦੀ ਹੁੰਦੀ ਸੀ। ਜਿਵੇਂ ਸਾਡੇ ਨਾ ਉਹਨੇ ਇੱਕ ਵਾਰੀ ਮੂਵੀ ਬਣਾਉਣ ਉੱਠ ਗਿਆ ਕਿਸੇ ਦੇ, ਉਹ ਭਾਈ ਸਾਹਿਬ ਸਾਡਾ, ਤੇ ਪਤੰਦਰ ਨੇ ਐਂ ਕਰਕੇ ਮੂਵੀ ਲਾ ਲਈ। ਇੱਕ ਮੇਲਣ ਸੋਹਣੀ ਸੀ, ਜਦੋਂ ਉਹਨੇ ਝਾਕ ਕੇ ਇਹਦੇ ਵੱਲ ਨੱਚੀ, ਉਹ ਤੇ ਲਾ ਕੇ ਸਮੈਲ ਪਲੀਜ਼ ਸਮੈਲ, ਸਾਰੇ ਝਾਕੀ ਜਾਣ। ਪੰਦਰਾਂ ਮਿੰਟ ਟਿਕ ਟਿਕੀ ਲੱਗ ਗਈ, ਉਹਦੇ ਤੇ ਹੀ ਲਾਈ ਬੈਠਾ ਰਿਹਾ। ਉਹ ਘਰ ਵਾਲੇ ਨੇ ਉਹ ਮਗਰੋਂ ਗਿੱਚੀ ਚ ਮਾਰੀ, ਉਹ ਕਹਿੰਦਾ ਕੀ ਕਰਦਾ ਓਏ ਤੂੰ? ਕਹਿੰਦਾ ਭੈਣ ਨੇ ਕਹਿੰਦਾ ਇੱਕੇ ਤੇ ਲਾਈ ਬੈਠਾ, ਕੀ ਗੱਲ ਆ ਇਹ? ਉਹ ਨਹੀਂ, ਕਹਿੰਦਾ ਇਹ ਤਾਂ ਮੈਂ ਗਾਣਾ ਲਾਉਣਾ ਸੀ ਨਾ ਤਾਂ ਸੀ, ਗਾਣਾ ਨਹੀਂ ਬਾਹਰ ਨਿਕਲਦਾ ਨਿਕਲ। ਉਹ ਇਹੋ ਜਿਹਾ ਹੁੰਦਾ ਸੀ, ਪਈ ਜਨਾਨੀ ਅੰਦਰ ਵਿਆਹ ਵਾਲੀ ਜਾ ਕੇ ਉਹਦੀਆਂ ਫੋਟੋ ਖਿੱਚ ਲਿਆ, ਵੀਡੀਓ ਬਣਾ ਲਿਆ, ਲਿਆ ਕੇ ਘਰ ਮੁੰਡੇ ਨੂੰ ਦਿਖਾਈ ਜਾਵੇ, ਕਹਿੰਦਾ ਆ ਦੇਖ ਓਏ ਤੇਰੇ ਘਰ ਵਾਲੀ। ਉਹਨਾਂ ਨੇ ਸੱਟ ਲਿਆ। ਉਹ ਕਹਿੰਦਾ ਪਈ ਦੀਆਂ ਤੈਨੂੰ ਕਿਹਨੇ ਕਿਹਾ ਵੀਡੀਓ ਬਣਾਉਣ ਨੂੰ ਬੈਡਰੂਮ 'ਚ ਜਾ ਕੇ ਸਾਰਿਆ? ਕਿਉਂਕਿ ਉਦੋਂ ਲੋਕ ਹੁੰਦੇ ਹੀ ਐ ਸੀ ਭੋਲੇ ਯਾਰ।
ਠੀਕ ਹੈ, ਮੈਨੂੰ ਪਤਾ ਸਾਡੇ ਭਰਾ ਦੀ ਵੀਡੀਓ ਬਣਾਈ ਅਸੀਂ, ਬੈਨਾਂ ਤੇ ਗਏ ਭਰਾਵਾ, ਉਹ ਸਰੋਂ 'ਚ ਤੋਰੀ ਫਿਰਨ ਖੇਤਾਂ 'ਚ ਹਨਾ। ਤੇ ਹੁਣ ਤਾਂ ਬੂਟ ਪਾਏ ਹੁੰਦੇ ਆ, ਪਾਲਿਸ਼ ਕਰੇ ਹੁੰਦੇ ਆ, ਬਾਬਾ ਸੜਕ ਤੋਂ ਥੱਲੇ ਨਹੀਂ ਉਤਰਦਾ ਜਿਹੜਾ ਲਾੜਾ ਹੁੰਦਾ। ਠੀਕ ਹੈ, ਪਹਿਲਾਂ ਤਾਂ ਗੱਡੀ ਇਹੋ ਜਿਹੀ 'ਚ ਬੈਠਾ ਹੁੰਦਾ ਜਿਹੜੀ ਕਰੋੜ ਦੀ ਹੁੰਦੀ ਆ। ਠੀਕ ਹੈ, ਪੱਚੀ ਤੀਹ ਹਜ਼ਾਰ ਕਿਰਾਏ ਤੇ ਆਉਂਦੀ ਆ ਉਹ। ਸਰੋਂ 'ਚ ਕਦੋਂ ਵੜ ਜੂ ਉਹ ਫੁੱਲਾਂ 'ਚ? ਬਿਲਕੁਲ ਨਹੀਂ ਵੜਦਾ ਭਾਈ, ਭਲਾ ਨੂੰ ਲੱਖ ਰੁਪਈਆ ਦੇ ਦੇ। ਉਹਨੇ ਕਹਿਣਾ ਕਿ ਉਹ ਪੈਂਟ ਖਰਾਬ ਕਰਨੀ, ਜੁੱਤੀ ਖਰਾਬ ਕਰਨੀ। ਤੇ ਉਦੋਂ ਲਾੜਾ ਇੱਕ ਗੋਡਿਆਂ ਤੱਕ ਪੈਂਟ ਭਿਓਈ ਫਿਰਦਾ ਹੁੰਦਾ ਸੀ, ਸਰੋਂ 'ਚ ਵੜਿਆ ਵਾ, ਤਰੇਲ ਪੈਣੀ, ਪਰ ਫੇਰ ਵੀ ਉਹ ਸਰੋਂ ਝਾੜ ਕੇ ਡੰਡੇ ਨਾਲ ਉਹਨੂੰ ਫੜਾਉਣੀ ਵੀ ਚੱਲ ਬਈ ਫੁੱਲ ਫਲ ਘੁੱਕਣਾ। ਉੱਥੇ ਜਾ ਕੇ ਕਰਦੇ ਹੁੰਦੇ ਸੀ ਇਹ ਕੰਮ, ਸਹੁਰੀ ਜਾ ਕੇ ਅਗਲੇ ਦੇ। ਕੋਈ ਵੀ ਬੰਦਾ ਜੇ ਕੋਈ ਦੇਖਣਾ ਚਾਹੁੰਦਾ ਹੋਵੇ ਨਾ, ਪੁਰਾਣੀਆਂ ਰੀਲਾਂ ਵੇਖਿਓ, ਪੁਰਾਣੀਆਂ ਵਿਆਹ ਵਾਲੀਆਂ ਮੂਵੀਆਂ ਵੇਖਿਓ। ਹੁਣ ਪੁਰਾਣੇ ਕਈ ਵਾਰੀ ਆਪਾਂ ਆਉਂਦੇ ਆ, ਨੱਬੇ ਨੁੱਬੇ ਦੇ ਵਿਆਹ ਪਾਏ ਆ, ਨੱਚਦੇ ਆ ਰੁਮਾਲ ਉਂਗਲ ਤੇ ਬੰਨ੍ਹ ਕੇ। ਸਿਸਟਮ ਹੀ ਹੁੰਦਾ ਸੀਗਾ, ਸਾਰੇ ਰੁਮਾਲ ਕੱਢ ਕੇ ਉਂਗਲ ਤੇ ਬੰਨ੍ਹ ਕੇ, ਸਾਰਿਆਂ ਦੇ ਰੁਮਾਲ ਹੁੰਦੇ ਸੀਗੇ, ਕਿਉਂਕਿ ਉਹ ਟੀਵੀ 'ਚ ਵੇਖਦੇ ਹੁੰਦੇ ਸੀਗੇ। ਉਹ ਢੋਲ ਤੇ ਰੁਮਾਲ ਬੰਨ੍ਹ ਕੇ ਨੀ ਪੰਜਾਬੀ ਵਿਰਸਾ ਬਣਾਇਆ ਹੁੰਦਾ ਸੀ, ਉਹ ਵੀ ਪਤੰਦਰ ਫਿਰ ਰੁਮਾਲ ਬੰਨ੍ਹਦੇ ਸੀ। ਠੀਕ ਹੈ, ਅਸੀਂ ਦੇਖਣ ਵਾਲੇ ਹੁੰਦੇ ਸੀ, ਐਂ ਅਸੀਂ ਛੋਟੇ ਹੁੰਦੇ ਸੀ, ਕਿਤੇ ਐਂ ਲੱਤ ਬਾਂਹ ਮਾਰ ਕੇ ਫਿਰ ਪਾਸੇ ਖੜ ਜਾਂਦੇ ਸੀ ਜਾ ਕੇ, ਕਿਉਂਕਿ ਉਹ ਧੱਕਾ ਧੁੱਕਾ ਮਾਰ ਦਿੰਦੇ ਸੀ, ਪਰ ਬੜਾ ਜਿਹਾ ਸਾਈਡ ਤੇ ਹੋ। ਤੇ ਮੂਵੀ ਚਾਹੇ ਬਣਦੀ ਹੈ ਚਾਹੇ ਨਹੀਂ ਬਣਦੀ, ਪਤੰਦਰ ਨਾ ਉੱਥੇ ਇੰਨਾ ਖੌਰੂ ਪਾਉਣਾ, ਮੂਵੀ ਵਾਲੇ ਦਾ ਕੈਮਰਾ ਬੰਦ ਹੁੰਦਾ ਸੀ, ਐਵੇਂ ਐਂ ਕਰਕੇ ਬੈਠ ਰਹਿੰਦੇ। ਇੱਕ ਵਾਰੀ ਉਹ ਸਾਡੇ ਵਾਲਾ ਵਿਆਹ ਤੇ ਗਿਆ ਵਾ ਤੇ ਮੂਵੀ ਬਣਾਈ ਜਾਵੇ ਤੇ ਕੁੱਤਾ ਪੈ ਗਿਆ ਮਗਰ। ਪਹਿਲਾਂ ਤਾਂ ਉਹਨੇ ਕੁੱਤੇ ਨੂੰ ਐਂ ਕਰਿਆ, ਕੁੱਤਾ ਨਹੀਂ ਹੋਇਆ ਪਾਸੇ, ਉਹਨੇ ਕੈਮਰਾ ਮਾਰਿਆ ਕਕਾ ਕੇ ਕੁੱਤੇ ਦੇ, ਤੇ ਕੈਮਰਾ ਪਾਓ, ਕੁੱਤਾ ਪਾਸੇ ਹੋ ਗਿਆ, ਕੈਮਰਾ ਛੱਪੜ 'ਚ, ਨਾਲ ਛੱਪੜ ਸੀ, ਵਿਆਹ ਵਾਲਿਆਂ ਨੇ ਢਾਹ ਲਿਆ। ਉਹ ਕਹਿੰਦੇ ਮੂਵੀ ਕਾਹਦੇ ਨਾਲ ਬਣਾਵੇਗਾ? ਕਹਿੰਦਾ ਕੈਮਰਾ ਲੱਭੋ। ਪਰ ਛੱਪੜ 'ਚ ਕੌਣ ਮਿਲੇ? ਉਹਨਾਂ ਨੇ ਪਿੰਡ ਦਾ ਮੁੰਡਾ ਸੱਦ ਕੇ ਕੁੜੀ ਵਾਲਿਆਂ ਨੇ ਬਾੜਿਆ, ਉਹਨੇ ਕੈਮਰਾ ਕੱਢਿਆ, ਉਹ ਕੈਮਰਾ ਖਰਾਬ ਹੋ ਗਿਆ। ਉਹ ਕਹਿੰਦਾ ਤੇਰੇ ਮਗਰ ਕੁੱਤਾ, ਅਸੀਂ ਵੀ ਤਾਂ ਕੋਲੇ ਹੀ ਖੜੇ, ਸਾਡੇ ਮਗਰ ਵੀ ਪੈਂਦਾ ਹੀ ਆ, ਖੇਤ ਗਏ ਸੀ ਸਰੋਂ 'ਚ ਬਣਾਉਣ। ਤੇ ਕਹਿੰਦਾ ਤੂੰ ਪਤੰਦਰਾ ਕੈਮਰਾ ਹੀ ਛੱਡਤਾ ਉਹਦੇ ਵੱਲ। ਕਹਿੰਦਾ ਮੈਂ ਕਿਹਾ ਐਂ ਕਿਹੜਾ ਟੁੱਟਣ ਲੱਗਿਆ, ਖੇਤ ਹੀ ਹੈ ਪੋਲਾ ਤਾਂ। ਰੱਜੇ ਵੇ ਨੇ ਕੈਮਰਾ ਮਾਰਿਆ, ਛੱਪੜ 'ਚ ਗਿਆ। ਉੱਥੇ ਬਰਾਤ ਵਾਲੇ ਨੇ ਕੁੱਟਿਆ, ਉੱਥੋਂ ਉਹਨਾਂ ਨੇ ਹੋਰ ਸੱਦਿਆ ਫੋਟੋ ਵਾਲਾ, ਫੇਰ ਉੱਥੋਂ ਉਹਨਾਂ ਨੇ ਆਪਦੀ ਮੂਵੀ ਬਣਵਾਈ, ਫੇਰ ਉਹ ਯਾਰ ਪਿੰਡ ਆਇਆ। ਠੀਕ ਹੈ, ਕਿਉਂਕਿ ਉਹਦੇ ਬਾਹਲੇ ਕਾਰਨਾਮੇ ਹੁੰਦੇ ਸੀ। ਤੇ ਹੁਣ ਤਾਂ ਯਾਰ ਬੰਦਾ ਯਾਰ ਕੰਪਿਊਟਰ 'ਚ ਫਿੱਟ ਕਰਕੇ ਰੱਖ ਲੈਂਦਾ, ਚਾਹੇ ਤੁਸੀਂ ਸਾਲ ਬਾਅਦ ਲੈ ਲਓ ਯਾਰ। ਠੀਕ ਹੈ, ਸਾਲ ਬਾਅਦ ਤੁਸੀਂ ਆਪਦਾ ਵਿਆਹ ਲੈ ਸਕਦੇ ਆ। ਤੇ ਇੱਥੋਂ ਹੁਣ ਤੁਹਾਨੂੰ ਵਿਊ ਦੀਂਦਾ ਹੋਊਗਾ ਹਨਾ ਸ਼ਿਮਲੇ ਦਾ। ਤੇ ਇੱਥੇ ਦੇਖ ਲਓ ਪੁਰਾਣਾ ਸਿਸਟਮ ਬਣਿਆ ਪਿਆ, ਨਾ ਕੋਈ ਪੱਖਾ, ਨਾ ਕੋਈ ਫਰਿੱਜ, ਨਾ ਕੋਈ ਲੈਣਾ, ਨਾ ਕੋਈ ਦੇਣਾ ਹਨਾ। ਪਹਿਲਾਂ ਆਪਣੇ ਆਏ ਹੁੰਦਾ ਸੀ, ਨਾ ਪੱਖਾ ਨਾ ਫਰਿੱਜ, ਫਿਰ ਹੌਲੀ ਹੌਲੀ ਪੱਖਾ ਆਇਆ, ਇੱਕੋ ਹੀ ਆਇਆ। ਪਹਿਲਾਂ ਤਾਂ ਨਿੱਕਾ ਜਿਹਾ ਆਇਆ ਡੰਡੇ ਨਾਲ ਘੁਮਾਉਣ ਵਾਲਾ। ਠੀਕ ਹੈ, ਉਹ ਕਹਿੰਦਾ ਹੁੰਦਾ ਨਾ ਦੂਜਾ ਭਾਈ ਨਾਮ ਲਈ, ਉਹ ਕਹਿੰਦਾ ਬਰਾਤ ਆਈ ਸੀ ਤੇ ਉਹ ਕੜਾਹ ਬਣਾਇਆ ਸੀ, ਕਹਿੰਦਾ ਪੱਖਾ ਕੜਾਹ 'ਚ ਡਿੱਗ ਪਿਆ ਸੀ, ਉਹ ਪੱਖਾ ਸੀਗਾ ਡੰਡੇ ਨਾਲ ਘੁਮਾਉਣ ਵਾਲਾ। ਤੇ ਹੁਣ ਪਤਾ ਹੀ ਨਹੀਂ ਕਿੰਨੇ ਕੁ ਪੱਖੇ ਆ ਗਏ, ਕਿੰਨੇ ਕੁ ਕੂਲਰ ਆ ਗਏ, ਪਤਾ ਨਹੀਂ ਕਿਹੜੇ ਏਸੀ ਆ ਗਏ। ਹੁਣ ਤਾਂ ਏਸੀ ਇਹੋ ਜਿਹੇ ਚੱਕ ਕੇ ਵਿਆਹਾਂ 'ਚ ਲਾ ਦਿੰਦੇ ਆ, ਪੂਰਾ ਹਾਲ ਠੰਡਾ ਕਰ ਦਿੰਦੇ ਆ। ਠੀਕ ਹੈ, ਲੋਕ ਬਹੁਤ ਬੋਝਲ ਹੋ ਗਏ, ਨਰਮ ਹੋ ਗਏ, ਏਸੀਆਂ ਨੇ ਕਰਤੇ, ਏਸੀਆਂ ਨੇ ਬਿਮਾਰੀਆਂ ਲਾਤੀਆਂ। ਲੋਕ ਇੰਨੇ ਚੰਗੇ ਆ, ਇੰਨੇ ਸੌਖੇ ਆ। ਜਿੱਥੇ ਅਸੀਂ ਤਾਂ ਚੜ੍ਹ ਕੇ ਆਏ ਆ, ਸਾਡਾ ਰਾਤ ਪੈ ਗਿਆ, ਮੈਨੂੰ ਪਤਾ ਮੈਂ ਮਸਾਂ ਚੜ੍ਹਿਆ ਤੇ ਮੈਨੂੰ ਪਤਾ ਯਾਰ ਮੈਂ ਕਮਲਾ ਹੋ ਗਿਆ ਯਾਰ। ਮੈਂ ਸੰਨ ਵਿਚਾਲੇ ਮੁੜਨ ਲੱਗਿਆ, ਉਹ ਕਹਿੰਦੇ ਬਾਈ ਗਾਂਹ ਵਾਲੀ ਬਾਟ ਨੇੜੇ ਆ। ਮੈਂ ਕਿਹਾ ਯਾਰ ਹੁਣ ਥੱਕੇ ਵੀ ਕਿਤੇ ਰੋੜੀ ਨਾ ਜਾਈਏ, ਮੈਂ ਕਿਹਾ ਢਾਲ ਤੇ ਨਾ ਉੱਤਰ ਲੱਗੇ ਚਾੜੀ ਚੱਲ। ਤੇ ਉਹ ਪਤੰਦਰ ਮਿੱਟੀ ਦੇ ਗੱਟੇ ਲੈ ਲੈ ਚੜ੍ਹਦੇ ਆ, ਸੀਮੈਂਟ ਵਾਲੇ ਭਰੇ ਵੇ। ਕੋਈ ਬੈੱਡ ਚੱਕੀ ਜਾਂਦਾ, ਕੋਈ ਕੁਛ ਚੱਕੀ ਜਾਂਦਾ, ਉਵੇਂ ਹੀ ਜਾਂਦੇ ਆ ਮੌਜ ਨਾਲ। ਗੱਟੇ ਦੇ ਗੇੜੇ ਕਿੰਨੇ ਲਾਉਣੇ ਦੇਖ ਲਓ ਤੁਸੀਂ, ਰੇਤੇ ਦਾ ਟਰੱਕ ਚੜਾਉਣਾ ਹੈ ਤੇ ਚੜਾਉਂਦੇ ਆ ਉਹ ਬਾਈ ਪਏ ਆ ਘਲੋਟਾਂ ਵਰਗੇ ਯਾਰ, ਉਹਨਾਂ ਨੂੰ ਕੋਈ ਬਿਮਾਰੀ ਨਹੀਂ ਯਾਰ। ਤੇ ਆਪਾਂ ਤਾਂ ਹੱਥੀਂ ਕੰਮ ਹੀ ਛੱਡ ਗਏ ਯਾਰ। ਹਾਂ, ਸਾਰੇ ਕੰਮ, ਕੱਪੜੇ ਧੋਣ ਵਾਲੀਆਂ ਮਸ਼ੀਨਾਂ ਆ ਗਈਆਂ, ਰੋਟੀਆਂ ਲਾਹੁਣ ਵਾਲੀਆਂ ਵੀ ਆ ਗਈਆਂ, ਭਾਂਡੇ ਧੋਣ ਵਾਲੀਆਂ ਵੀ ਆ ਗਈਆਂ, ਮੇਰੇ ਹਿਸਾਬ ਨਾਲ ਕੱਪੜੇ ਪਵਾਉਣ ਵਾਲੀਆਂ ਵੀ ਆ ਜਾਣਗੀਆਂ। ਤੁਸੀਂ ਖੜਨੇ ਹੀ ਆ ਕੋਲੇ, ਸੱਚ ਨੱਪੋ ਤੁਹਾਡੇ ਕੱਪੜੇ ਪੈ ਜਾਇਆ ਕਰਨਗੇ, ਕਰਨੇ ਹੀ ਕੋਈ ਨਹੀਂ ਦੀ ਸੱਚ ਨੱਪੋ ਰੋਟੀ ਆ ਗਈ, ਬੁਰਕੀਆਂ ਪੈਣ ਲੱਗ ਗਈਆਂ ਫੜਕ ਫੜਕ। ਠੀਕ ਹੈ, ਉਹ ਰੋਟੀਆਂ ਮੂੰਹ 'ਚ ਬੁਰਕੀਆਂ ਪਾਉਣ ਵਾਲੀ ਮਸ਼ੀਨ ਜਿਹਦਾ ਬਣਾਈ ਆ, ਜੇ ਸਿਸਟਮ ਸਹੀ ਨਹੀਂ, ਉਹ ਮੈਂ ਨਾ ਮੂੰਹ ਤੇ ਲੱਗ ਗਈ ਸੀ ਜ਼ਿਆਦੇ ਮਾਰਨ ਉਹਦੇ। ਪਹਿਲਾਂ ਬੁਰਕੀਆਂ ਪਾ ਕੇ ਨਾਲ ਸਾਫ਼ ਕਰਨ ਵਾਲਾ ਬੁਰਸ਼ ਜਿਹਾ ਖਰਾਬ ਹੋ ਗਿਆ, ਉਹਨੇ ਮੂੰਹ ਹੀ ਮਾਂਜਤਾ ਉਹਦਾ ਸਾਰਾ। ਤੇ ਉਹ ਸਿਸਟਮ ਉਹ ਆ ਜਾਣਗੇ ਉਹ ਵੀ। ਤੇ ਲੋਕਾਂ ਨੇ ਕਰਨਾ ਕੀ ਹੈ ਫਿਰ? ਰੋਬੋਟ ਬਣ ਗਏ। ਫਿਰ ਰੋਬੋਟ ਹੀ ਠੀਕ ਹੈ ਫਿਰ ਇਹਨਾਂ ਨਾਲ ਤਾਂ ਸਰਕਾਰ ਉਹ ਤਿਆਰ ਕਰੂਗੀ, ਇਹਨਾਂ ਨੂੰ ਮਾਰ ਦੂਗੀ। ਜੇ ਹਾਰੇ ਤਰਲੇ ਫਿਰ ਹੋਰ ਵੀ ਕੁਛ ਮੰਗਣਗੇ, ਰੋਬੋਟ ਨੇ ਬੋਲਣਾ ਥੋੜੀ ਹੈ। ਨਾ ਰੋਟੀ ਖਵਾਉਣੀ ਹੈ, ਨਾ ਉਹਨੂੰ ਕੱਪੜਿਆਂ ਦੀ ਲੋੜ ਹੈ। ਜਿੱਥੇ ਫਿਰਦਾ ਫਿਰਦਾ ਉਹਦਾ ਕੰਮ ਕਰਦਿਆ ਕਰੂ, ਇਹਨਾਂ ਦਾ ਸਰ ਗਿਆ ਸਰਾ ਗਿਆ। ਆਪਣੇ ਅੱਗੇ ਜਿਹੜੇ ਕੁਛ ਰਹਿ ਜਾਣਗੇ ਉਹ ਖਾ ਲਿਆ ਕਰਨਗੇ ਰੋਟੀਆਂ, ਦੂਜੇ ਕੰਮ ਸਾਈਡ ਤੇ। ਕਿਉਂਕਿ ਪਹਿਲਾਂ ਸਾਡੇ ਪਿੰਡ ਵਾਲੇ ਕਹਿੰਦੇ ਫਿਰੋਜ਼ਪੁਰ ਦੀ ਜ਼ਮੀਨ ਰਿਕਵਾਇਰ ਕਰਤੀ, ਠੀਕ ਹੈ, ਤੇ ਹੁਣ ਸਾਡੇ ਪਿੰਡ ਦੀ ਵੀ ਕਰਤੀ। ਸਾਰੇ ਪੰਜਾਬ ਦੀ ਰਿਕਵਾਇਰ ਹੋਣੀ ਹੈ ਇਹ, ਠੀਕ ਹੈ ਨਾ। ਤੇ ਬਾਕੀ ਚਲੋ ਸਵੇਰੇ ਮਿਲਦੇ ਆ ਜੀ, ਤੇ ਇੱਥੇ ਦਾ ਵੀ ਤੁਹਾਨੂੰ ਵਿਊ ਦਿਖਾਊਂਗਾ ਤੜਕੇ, ਹਨਾ। ਤੇ ਬਾਕੀ ਤੁਹਾਨੂੰ ਦੀਂਦਾ ਵੀ ਹੋਊਗਾ ਤਾਂ ਵੇਖੋ ਕਿੱਥੇ ਗੱਡੀਆਂ ਖੜੀਆਂ, ਉਹ ਹੋਟਲ ਆ ਸਾਰੇ, ਜਿਵੇਂ ਅਸੀਂ ਆ ਹੋਟਲ ਜਾਂ ਕਮਰੇ 'ਚ ਮਾਰੀ ਇੱਧਰ ਕੈਮਰਾ ਇੱਧਰ ਮਾੜਾ ਜਿਹਾ ਆ ਦੇਖੋ ਬੈੱਡ ਕਿਵੇਂ ਬਣਾਏ ਇਹਨਾਂ ਨੇ ਪਤੰਦਰਾਂ ਨੇ ਯਾਰ, ਰੂਮ ਬਣਾਇਆ ਦੇਖੋ ਹਨਾ, ਪੂਰਾ ਯਾਨੀ ਸੋਹਣੇ ਰੂਮ ਬਣਾਏ ਵੇ ਯਾਰ। ਇਧਰੋਂ ਖੋਲ ਦਿਓ ਸ਼ੀਸ਼ਾ ਠੰਡਾ ਹੋ ਜਾਂਦਾ, ਇਹ ਇਹ ਏਸੀ ਹੈ ਕਿਉਂਕਿ ਬਾਹਰਲਾ ਮੌਸਮ ਅੰਦਰ ਆ ਜਾਂਦਾ, ਬਸ ਗੱਲ ਖਤਮ। ਅਠਾਰਾਂ ਵੀਹ ਮੇਰੇ ਹਿਸਾਬ ਨਾਲ ਟੈਂਪਰੇਚਰ ਹੋਊਗਾ ਇੱਥੇ। ਤੇ ਹੁਣ ਤਾਂ ਉੱਥੇ ਤਾਂ ਮੈਨੂੰ ਐਂ ਲੱਗਦਾ ਜਿਵੇਂ ਦਸ ਤੇ ਆ ਗਿਆ ਹੁੰਦਾ ਵੀ ਯਾਰ, ਠੰਡ ਲੱਗਣ ਲੱਗੀ, ਦੰਦ ਵੱਜਣ ਲੱਗ ਗਏ ਸੀ। ਤੇ ਮੈਂ ਉਹ ਕੁੜੀਆਂ ਵਾਲਾ ਸੋਚਣ ਲੱਗ ਗਿਆ ਕਿ ਉਹ ਸਕਲਟਾਂ ਜਿਹੀਆਂ ਪਾ ਕੇ ਤੁਰੀਆਂ ਫਿਰਦੀਆਂ, ਮੈਂ ਕਿਹਾ ਇਹ ਤਾਂ ਹੁਣ ਕੰਬ ਗਈਆਂ ਹੋਣਗੀਆਂ, ਮੈਂ ਕਿਹਾ ਠਰ ਜਾਣਾ ਇਹਨਾਂ ਨੇ, ਸਹੁਰੇ ਦੀਆਂ ਤੇ ਝੁੱਲ ਦੇਣਾ ਪੈਣਾ।
ਤੇ ਬਾਕੀ ਇੱਧਰਲੇ ਲੋਕ ਬਹੁਤ ਸਿਆਣੇ ਆ, ਉਹ ਆਪਦੇ ਕੱਪੜੇ ਵੀ ਪੂਰੇ ਪਾਉਂਦੇ ਆ ਬਈ, ਤੇ ਬਹੁਤ ਸਿਆਣੇ ਢੰਗ ਨਾਲ ਰਹਿੰਦੇ ਆ, ਪੰਜਾਬੀ ਬੋਲਦੇ ਆ ਯਾਰ, ਮਾੜੀ ਜਿਹੀ ਪੰਜਾਬੀ ਥੋੜ੍ਹੀ ਜਿਹੀ ਇਹਨਾਂ ਦੀ ਹੋਰ ਹੈ, ਠੀਕ ਹੈ। ਤੇ ਬਾਕੀ ਤਾਂ ਸਾਰਾ ਸੇਮ ਹੀ ਹੈ। ਤੇ ਤੁਸੀਂ ਕੱਲ੍ਹ ਨੂੰ ਜਿਹੜੀ ਮੈਂ ਵੀਡੀਓ ਬਣਾਉਂਗਾ, ਮੈਂ ਉੱਥੇ ਜਾ ਕੇ ਬਣਾਉਂਗਾ, ਕਿਹੜਾ ਕੁਫਰੀ ਕਫਰੀ ਆ ਉੱਥੇ, ਕਹਿੰਦੇ ਤਾਂ ਚੜ੍ਹਨਾ, ਘੋੜੇ ਤੇ ਬੈਠਾਂਗੇ ਆਪਾਂ, ਘੋੜਾ ਨਹੀਂ ਖੱਚਰ। ਤੇ ਘੋੜੇ ਇੱਥੇ ਘੋੜੇ ਸੀਗੇ, ਇੱਥੇ ਘੋੜੇ ਸੀਗੇ, ਜਿਹੜਾ ਵੱਜਦਾ ਆਹ ਕੀ ਬਾਜ਼ਾਰ ਸੀ ਓਏ ਜਿੱਥੇ ਆਪਾਂ ਗਏ ਸੀ?
ਅੱਜ ਮਾਲ ਰੋਡ।
ਮਾਲ ਰੋਡ, ਮਾਲ ਰੋਡ ਤੇ ਘੋੜੇ ਰੱਖੇ ਉਹਨਾਂ ਨੇ ਗੇੜੇ ਦੇਣ ਨੂੰ, ਪਰ ਥੱਲਿਓਂ ਤਾਂ ਨਹੀਂ ਲਿਜਾਂਦੇ ਘੋੜਿਆਂ ਨੂੰ। ਤੇ ਘੋੜਿਆਂ ਦੇ ਉੱਤੇ ਵੀ ਕਵਰ ਪਾਏ ਹੋਏ ਸੀ ਉਹਨਾਂ ਦੇ, ਵੀ ਮੀਂਹ ਪੈਂਦਾ ਵੀ ਬਿਮਾਰ ਨਾ ਹੋ ਜਾਏ, ਸਾਂਭੇ ਵੀ ਘੋੜੇ ਪੂਰੇ, ਠੀਕ ਹੈ, ਸਾਰੇ ਚਿੱਟੇ ਨੁਗਰੇ। ਤੇ ਉੱਥੇ ਖੱਚਰ ਹੋਣਗੇ ਮੇਰੇ ਹਿਸਾਬ ਨਾਲ ਜਿਹੜੇ ਤਾਂ ਲੈ ਜਾਂਦੇ ਆ ਬੰਦੇ। ਮੈਂ ਕਿਹਾ ਵੀ ਦੇਖ ਲਾਂਗੇ, ਕੁਆਂਟਲ ਸਵਾ ਕੁਆਂਟਲ ਦਾ ਮੈਂ ਹੈਗਾ, ਜੇ ਤਾਂ ਖੱਚਰ ਚੱਕ ਕੇ ਲੈ ਜਾਂਦਾ ਹੋਇਆ, ਨਹੀਂ ਖੱਚਰ ਨੂੰ ਕਾਹਨੂੰ ਤੰਗ ਕਰਨਾ, ਮੈਂ ਕਿਹਾ ਥੱਲੇ ਬਹਿ ਕੇ ਵੀਡੀਓ ਬਣਾ ਲਾਂਗੇ। ਉਹ ਕਹਿੰਦੇ ਰੋਪਵੇ ਜਾਂਦੀ ਹੈ, ਮੈਂ ਕਿਹਾ ਉਹ ਜਾਂਦੀ ਤਾਂ ਉਹਦੇ 'ਚ ਬਹਿ ਜਾਂਗੇ। ਫਿਰ ਦੇਖਾਂਗੇ ਉੱਥੇ ਕੀ ਜਾਂਦਾ ਹਨਾ, ਕੱਲ੍ਹ ਨੂੰ ਜਾਂਦੇ ਆ ਕਿ ਨਹੀਂ ਜਾਂਦੇ, ਤਾਂ ਕਿ ਥੱਲੇ ਹੀ ਰਹਿ ਜਾਂਦੇ ਆ, ਫਿਰ ਤੁਹਾਨੂੰ ਦੱਸ ਦਿਆਂਗੇ। ਠੀਕ ਹੈ ਜੀ, ਤੇ ਜੇ ਕੋਈ ਗਲਤੀ ਹੋ ਗਈ ਤਾਂ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।